ਲਓ ਵੀ ਮਿੱਤਰੋ, ਅੱਜ ਨਾ ਇੱਕ ਸ਼ੈ ਲੈ ਕੇ ਆਇਆ ਤੁਹਾਡੇ ਵਾਸਤੇ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਆਪਾਂ। ਹੈ ਤਾਂ ਸਾਇਕਲ, ਪਰ ਕਿਸੇ ਸ਼ੈ ਨਾਲੋਂ ਘੱਟ ਨਹੀਂ ਇਹ। ਬਹੁਤ ਜ਼ਿਆਦਾ ਇਹਦੇ ਵਿੱਚ ਫੀਚਰ ਨੇ, ਆਮ ਸਾਇਕਲ ਨਹੀਂ ਹੈਗਾ ਇਹ। ਜੇ ਗੱਲ ਕਰੀਏ ਬਾਈ ਜੀ, ਇਹ ਮੇਰੇ ਦਾਦਾ ਜੀ ਦਾ ਸਾਇਕਲ ਹੈ, ਉਹਨਾਂ ਦੀ ਨਿਸ਼ਾਨੀ ਆਪਾਂ ਸਾਂਭ ਕੇ ਰੱਖੀ ਹੋਈ ਹੈ। ਸਬ ਸਰਦਾਰ ਘੁੱਕਰ ਸਿੰਘ ਮਿਸਤਰੀ, ਉਹ ਲੈ ਕੇ ਆਏ ਸੀ ਅੱਜ ਤੋਂ 4 ਕੁ ਸਾਲ ਪਹਿਲਾਂ। ਸੋ ਉਹ ਉਦੋਂ ਬਾਅਦ ਸੁਰਗਵਾਸ ਹੋ ਗਏ ਤੇ ਆਪਾਂ ਉਹਨਾਂ ਦੀ ਨਿਸ਼ਾਨੀ ਸਾਂਭ ਕੇ ਰੱਖੀ ਆ। ਸੋ ਬਹੁਤ ਸਾਰੇ ਫੀਚਰ ਆ ਇਹਦੇ ਵਿੱਚ, ਕੀ ਪ੍ਰਾਈਜ਼ ਹੈ ਇਹਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਸ ਟਾਈਮ 'ਚ ਵਿੱਚ ਬਹੁਤ ਮਹਿੰਗਾ ਆਇਆ ਸੀ ਇਹ। ਅੱਜ ਦੇ ਟਾਈਮ 'ਚ ਤਾਂ ਚਾਰਜ ਵਾਲੀਆਂ ਜਿਹੜੀਆਂ ਸਕੂਟਰੀਆਂ, ਇਲੈਕਟ੍ਰੀਕਲ ਵਹੀਕਲ, ਉਹਦਾ ਜ਼ਮਾਨਾ ਆ ਗਿਆ। ਅੱਜ ਤੋਂ 4-5 ਸਾਲ ਪਹਿਲਾਂ ਉਦੋਂ ਵੀ ਸੀਗੀਆਂ, ਬਟ ਉਹਨਾਂ ਨੇ ਇਹ ਚੀਜ਼ ਚੂਜ਼ ਕੀਤੀ ਵੀ ਯਾਰ ਸਕੂਟਰੀ ਥੋੜੀ ਜਿਹੀ ਹੈਵੀ ਆ, ਕਿਉਂ 70-75 ਸਾਲ ਦੇ ਸੀਗੀ ਉਹਨਾਂ ਦੀ ਏਜ। ਸੋ ਉਹਨਾਂ ਨੂੰ ਲੱਗਿਆ ਵੀ ਹੈਵੀ ਆ, ਮੈਥੋਂ ਸਾਂਭਣੀ ਨਹੀਂ, ਚੱਲਣੀ ਨਹੀਂ। ਉਹਨਾਂ ਦੇ ਅਕੋਰਡਿੰਗ ਉਹਨਾਂ ਨੂੰ ਇਹ ਚੀਜ਼ ਸਹੀ ਲੱਗੀ। ਸੋ ਇਹਦੇ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਬਾਈ ਜੀ, ਇਹ ਨਾ ਉਸ ਟਾਈਮ ਦੇ ਵਿੱਚ 25,000 ਰੁਪਏ ਦਾ ਉਹ ਲੈ ਕੇ ਆਏ ਸੀਗੇ। ਇਹਦੇ ਪ੍ਰਾਈਸ ਦੀ ਗੱਲ ਕਰੀਏ ਆਪਾਂ ਤੇ ਕੰਪਨੀ ਦਿਖਾ ਅੱਗੇ ਦੀ ਬਾਈ ਜੀ, ਨੇੜੇ ਕਰਦੇ ਕੈਮਰਾ ਬਾਈ। ਹੀਰੋ ਇਲੈਕਟ੍ਰੋ, ਇਹ ਮੰਨ ਕੇ ਚੱਲੋ ਕੰਪਨੀ ਹੈਗੀ ਪੂਰੀ ਵਧੀਆ। ਤੇ ਮੰਨ ਕੇ ਚੱਲੋ ਉਹਨਾਂ ਨੇ ਬਠਿੰਡੇ ਤੋਂ ਇਹ ਆਰਡਰ ਕਰਵਾਇਆ ਸੀ ਤੇ ਉਹਨਾਂ ਨੇ ਗਾਹਾਂ ਤੋਂ ਮੰਗਵਾ ਕੇ ਦਿੱਤਾ ਸੀ ਦਾਦਾ ਜੀ ਨੂੰ, ਸਪੈਸ਼ਲ ਆਰਡਰ ਦੇ ਕੇ ਆਏ ਸੀਗੇ। ਸੋ ਬਾਕੀ ਸਾਰੀਆਂ ਚੀਜ਼ਾਂ ਬਾਈ ਇਹਦੇ ਵਿੱਚ ਕੰਪਨੀ ਦੀਆਂ ਲੱਗੀਆਂ। ਜੇ ਆਪਾਂ ਸੀਟ ਦੀ ਗੱਲ ਕਰੀਏ, ਇਹ ਵੀ ਹੀਰੋ ਇਲੈਕਟ੍ਰੋ ਦੀ ਲੱਗੀ ਹੋਈ ਆ ਤੇ ਇਹਦੇ ਮਗਰਾਟ ਵਗੈਰਾ ਸਾਰਾ ਕੁਝ, ਟਾਇਰ ਵਗੈਰਾ ਵੀ ਯਾਰ, ਪੈਂਡਲ ਵੀ, ਇੱਥੋਂ ਤੱਕ ਹੀ ਸਾਰੇ ਇੱਕੋ ਕੰਪਨੀ ਦੇ ਆ ਜਾਂਦੇ ਆ। ਸੋ ਬਹੁਤ ਵਧੀਆ ਚੀਜ਼ ਹੈਗੀ ਇਹ। ਤੇ ਗੁਣਾਕਾਰੀ ਇਹ ਹੈਗੀ, ਇਹਦੇ ਵਿੱਚ ਕਾਫੀ ਫੀਚਰ ਨੇ। ਇਹ ਨਾਰਮਲ ਸਾਇਕਲ ਤਾਂ ਤੁਸੀਂ ਦੇਖਦੇ ਰਹਿੰਦੇ ਹੋ, ਬਟ ਇਹ ਚਾਰਜਰ ਵਾਲਾ, ਬੈਟਰੀ ਵਾਲਾ ਸਾਇਕਲ ਆ। ਤੁਹਾਨੂੰ ਚੱਲਦਾ ਵੀ ਦਿਖਾਵਾਂਗੇ ਵੀਡੀਓ 'ਚ, ਐਂਡ ਤੱਕ ਜੁੜੇ ਰਹੋ ਆਪਣੇ ਨਾਲ, ਹਨਾ। ਤੇ ਇੱਕ ਗੱਲ ਹੋਰ, ਇਹ ਆਪਣੇ ਬਜ਼ੁਰਗ ਜਿਹੜੇ ਵੀ ਬਜ਼ੁਰਗ ਕਹਿੰਦੇ ਆ ਵੀ ਆਪਾਂ ਸਕੂਟਰੀ ਚਲਾਉਣ ਤੋਂ ਥੋੜਾ ਜਿਹਾ ਗੁਰੇਜ਼ ਕਰਦੇ ਆ, ਉਹਨਾਂ ਵਾਸਤੇ ਬਹੁਤ ਵਧੀਆ ਇਹ ਚੀਜ਼ ਆ, ਵਰਦਾਨ ਆ ਉਹਨਾਂ ਲਈ। ਤੇ ਵਧੀਆ ਚੀਜ਼ ਆ, ਵੀਡੀਓ ਸ਼ੇਅਰ ਕਰ ਦਿਓ, ਖਾਸ ਕਰਕੇ ਬਜ਼ੁਰਗ ਬੰਦੇ ਦੇਖ ਸਕਣ ਵੀਡੀਓ ਤੇ ਕਈ ਵਾਰ ਉਹਨਾਂ ਦਾ ਮਨ ਮੰਨੇ ਵੀ ਇਹ ਚੀਜ਼ ਆਪਾਂ ਲਿਆ ਅੱਗੇ। ਸੋ ਬਠਿੰਡੇ ਤੋਂ ਉਹਨਾਂ ਨੇ ਮੰਗਾਇਆ ਸੀ, ਆਪਾਂ ਤੁਹਾਨੂੰ ਐਡਰੈਸ ਦੱਸਤਾ ਸੀ। ਤੇ ਇਹਨੂੰ ਆਪਾਂ ਤੁਹਾਨੂੰ ਫੀਚਰ ਦਿਖਾਉਣੇ ਆ, ਮਾੜਾ ਨੇੜੇ ਨੇੜੇ ਕਰ ਮੇਰਾ ਵੀਰ ਕੈਮਰਾ। ਇਹ ਪਹਿਲਾਂ ਤਾਂ ਬਾਈ ਜੀ, ਇਹ ਜੇ ਚੱਲਣ ਦੀ ਗੱਲ ਕਰੀਏ, ਆਪਾਂ ਮੰਨ ਕੇ ਚੱਲੋ ਇੱਕ ਵਾਰੀ ਚਾਰਜ ਕਰਨਾ, ਇਹ 20 ਤੋਂ 25 ਕਿਲੋਮੀਟਰ ਬਾਅਦ ਚੱਲਦਾ। ਤੇ ਸਪੀਡ ਦੀ ਗੱਲ ਕਰੀਏ, ਸਪੀਡ ਇਹ 30 ਦੀ ਸਪੀਡ ਦੇ ਉੱਤੇ ਭੱਜਦਾ ਗਾ। ਸੋ ਬਹੁਤ ਵਧੀਆ ਚੀਜ਼ ਹੈਗੀ। ਬਾਕੀ ਇਹ ਥੋੜਾ ਜਿਹਾ ਪੁਰਾਣਾ ਹੋਣ ਕਰਕੇ ਇਹਦੇ ਤੇ ਆਹ ਲੱਗੀ ਸੀਗੀ ਪਹਿਲਾਂ ਇਹਦੇ ਆਹ ਮੰਨ ਕੇ ਚਲੋ ਹਾਰਨ ਹੂਰਨ, ਇਹ ਵੀ ਨਾਲ ਹੀ ਦਿੱਤਾ ਸੀ ਉਹਨਾਂ ਨੇ, ਕੰਪਨੀ ਵਾਲਿਆਂ ਨੇ। ਤੇ ਹੁਣ ਤੁਹਾਨੂੰ ਫੀਚਰ ਦਿਖਾਉਣਾ ਇਹਦੇ 'ਚ, ਦੇਖੋ ਔਨ ਹੋ ਗਿਆ ਇਹ, ਠੀਕ ਹੈ ਨਾ। ਤੇ ਇਹ ਆ ਗਿਆ ਇਹਦਾ ਮੂਡ ਆ ਗਏ ਇਹਦੇ ਵੀ ਲੋ ਚਲਾਉਣਾ ਤੁਸੀਂ, ਮੀਡੀਅਮ ਚਲਾਉਣਾ, ਹਾਈ ਚਲਾਉਣਾ। ਜੇ ਤੁਸੀਂ ਲੋ ਚਲਾਓਗੇ ਥੋੜਾ ਵੱਧ ਚੱਲ ਜਾਊਗਾ, ਮੀਡੀਅਮ 'ਚ ਨਾਰਮਲ ਬੰਦਾ ਚਲਾਉਂਦਾ, ਸਕੂਟਰੀ ਵੀ ਦੇਖੀ ਆਪਾਂ। ਤੇ ਬਹੁਤ ਵਧੀਆ ਚੀਜ਼ ਹੈਗੀ। ਹੁਣ ਤੁਹਾਨੂੰ ਆਪਾਂ ਚਲਾ ਕੇ ਦਿਖਾਉਣਾ, ਕੋਈ ਪੈਂਡਲ ਨਹੀਂ ਮਾਰਦੇ ਆਪਾਂ। ਤੇ ਹੁਣ ਆਪਾਂ ਇਹਨੂੰ ਸਟਾਰਟ ਕਰ ਲਿਆ ਇੱਥੋਂ। ਆ ਬਈ ਨੇੜੇ ਕਰੀ ਮੇਰਾ ਵੀਰ ਕੈਮਰਾ। ਤੇ ਇੱਥੋਂ ਆਪਾਂ ਸਟਾਰਟ ਕਰ ਲਿਆ ਤੇ ਇਹਦਾ ਮੂਡ ਆ ਜਿਹੜਾ ਆਪਾਂ ਮੀਡੀਅਮ ਕਰ ਲਿਆ, ਠੀਕ ਆ। ਤੇ ਇਧਰੋਂ ਆਪਾਂ ਇਹਦੀ ਸੁੱਚ ਲਾ ਲਈ, ਸੁੱਚ ਲਾ ਲਈ। ਮੈਂ ਕੋਈ ਪੈਂਡਲ ਨਹੀਂ ਮਾਰਦਾ, ਮਾੜਾ ਪਿੱਛੇ ਹੋ ਕੇ ਦਿਖਾ ਦੇ ਮੇਰਾ ਵੀਰ। ਤੇ ਜਮਾ ਤੁਹਾਨੂੰ ਹੁਣ ਆਪਾਂ ਚੱਲਦਾ ਦਿਖਾਵਾਂਗੇ। ਤੇ ਬਹੁਤ ਵਧੀਆ ਚੀਜ਼ ਆ ਇਹ, ਆਹ ਦੇਖੋ, ਬੈਟਰੀ ਤੇ ਚੱਲਦਾ ਇਹ। ਤੇ ਬਜ਼ੁਰਗਾਂ ਲਈ ਤਾਂ ਇਹ ਵਰਦਾਨ ਹੀ ਆਗਾ, ਬਹੁਤ ਘੈਂਟ ਚੀਜ਼ ਹੈਗੀ।
ਸਿਰਾ ਗੱਲਬਾਤ ਆ ਜਮਾਂ। ਤੇ ਆਮ ਵੀ ਅਸੀਂ ਤਾਂ ਜੇ ਪਿੰਡ ਪੁੰਡ 'ਚ ਜਾਣਾ ਹੈਗਾ, ਕੋਈ ਚੀਜ਼ ਲੈ ਕੇ ਆਉਣੀ ਆ, ਵਰਤਦੇ ਸੀਗੇ, ਪਰ ਹੁਣ ਉਹਨਾਂ ਦੀ ਨਿਸ਼ਾਨੀ ਆ। ਮੈਂ ਕਿਹਾ ਕਈ ਵਾਰੀ ਕੋਈ ਯਾਰ ਟੈਕਨੀਕਲ ਪ੍ਰੋਬਲਮ ਆ ਗਈ ਤਾਂ ਵੀ ਔਖਾ ਹੋ ਜਾਂਦਾ ਹਨਾ। ਸੋ ਤਾਂ ਕਰਕੇ ਆਪਾਂ ਬਈ ਸਾਂਭ ਕੇ ਰੱਖਿਆ ਹੋਇਆ ਇਹ, ਤੇ ਬਹੁਤ ਘੈਂਟ ਚੀਜ਼ ਹੈਗੀ। ਸੋ ਬਾਕੀ ਆਹ ਉਹਨਾਂ ਨੇ ਵੀ ਬਜ਼ੁਰਗ ਸੀਗੇ, ਤਾਂ ਕਰਕੇ ਉਹਨਾਂ ਨੇ ਉਹ ਕਹਿੰਦੇ ਵੀ ਉਹਨਾਂ ਦੀ ਨਾ ਮੰਨ ਕੇ ਚਲੋ, ਕਿਉਂ ਤੁਹਾਨੂੰ ਪਤਾ ਬਜ਼ੁਰਗ ਦੇ ਥੋੜ੍ਹੇ ਜਿਹੇ ਗੋਡੇ ਗੁੱਡੇ ਥੋੜ੍ਹੇ ਜਿਹੇ ਘੱਟ ਮੁੜਦੇ ਹੁੰਦੇ, ਤਾਂ ਕਰਕੇ ਇਹ ਚੀਜ਼ ਉਹਨਾਂ ਨੇ ਬਣਾ ਕੇ ਥੱਲੇ ਕਰਾਤੀ ਸੀਗੀ। ਬਾਕੀ ਤਾਂ ਬਹੁਤ ਘੈਂਟ ਚੀਜ਼ ਸੀ ਉਦੋਂ ਵੀ, ਹੁਣ ਵੀ ਵਧੀਆ ਹੈਗੀ, ਬਟ ਇਹ ਥੱਲੇ ਕਰਾਤੀ ਸੀਗੀ। ਬਾਕੀ ਜਿੰਦਾ ਜੁੰਦਾ ਉਹਨਾਂ ਨੇ ਆਪ ਹੀ ਲਾਇਆ ਸੀਗਾ। ਤੇ ਬ੍ਰੇਕ ਬਰੂਕ ਵੀ ਬਾਈ ਪੂਰੇ ਵਧੀਆ ਲੱਗਦੇ ਆਗੇ, ਮੂਹਰਲੇ ਤਾਂ ਡਿਸਕ ਹੀ ਆ। ਤੇ ਬਾਕੀ ਇਹਦੇ ਵਿੱਚ ਜੇ ਗੱਲ ਕਰੀਏ ਆਪਾਂ, ਇੱਥੇ ਇਹਦੇ ਵਿੱਚ ਮੰਨ ਕੇ ਚਲੋ ਆ ਜਾਂਦੀ ਆ ਉਹ ਮੋਟਰ, ਮੋਟਰ ਆ ਜਾਂਦੀ ਆ, ਤੇ ਇੱਥੇ ਬੈਟਰੀ ਆ ਇਹਦੇ ਵਿੱਚ। ਤੇ ਪੂਰਾ ਵਧੀਆ ਜੁਗਾੜ ਬਣਾਇਆ ਹੋਇਆ, ਪੂਰਾ ਘੈਂਟ ਯਾਰ। ਤੇ ਬਜ਼ੁਰਗਾਂ ਲਈ ਬਹੁਤ ਘੈਂਟ ਚੀਜ਼ ਆ ਇਹ। ਤੇ ਵੀਡੀਓ ਸ਼ੇਅਰ ਕਰ ਦਿਓ ਬਾਈ, ਵਧੀਆ ਲੱਗੀ ਤਾਂ ਹਨਾ, ਕਿਉਂਕਿ ਇਹੋ ਜਿਹੀਆਂ ਵੀਡੀਓ ਆਪਾਂ ਤੁਹਾਡੇ ਲਈ ਆਪਣੇ ਫੇਸਬੁੱਕ ਪੇਜ ਤੇ ਲੈ ਕੇ ਆਉਂਦੇ ਰਵਾਂਗੇ। ਕਰਾਹਿਆਂ ਬਾਰੇ ਵੀ ਅਪਡੇਟਾਂ ਪਾਉਂਦੇ ਰਹਿੰਦੇ ਆ। ਸੋ ਜੇ ਕੋਈ ਯੂਨੀਕ ਜਿਹੀ ਚੀਜ਼ ਆ, ਉਹਦੇ ਬਾਰੇ ਵੀ ਬਾਈ ਵੀਡੀਓ ਪਾਉਣ ਨੂੰ ਬੜਾ ਜੀ ਕਰਦਾ ਤੇ ਪਾਉਂਦੇ ਵੀ ਰਹਿੰਦੇ ਆਪਾਂ। ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ, ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ।